ਦੇਖੋ, ਬਹੁਤ ਵੱਡੀ ਹੜ੍ਹਾਂ ਦੀ ਮਾਰ ਪੰਜਾਬ ਨੂੰ ਪਈ ਸੀ। ਇਹਦੀ ਵੀ ਜਾਂਚ ਵੀ ਹੋਣੀ ਚਾਹੀਦੀ ਹੈ, ਇਹ ਕੁਦਰਤੀ ਸੀ ਜਾਂ ਮੈਨਮੇਡ ਸੀ। ਪੰਜਾਬ ਨਾਲ ਜੇ ਕੋਈ ਕਿਸੇ ਤਰੀਕੇ ਦਾ ਵਿਤਕਰਾ ਕੀਤਾ ਜਾ ਸਕਦਾ, ਉਹ ਬਿਲਕੁਲ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਅਤੇ ਉਸ ਹੜ੍ਹ ਦੇ ਵਿੱਚ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਨੇ ਸੇਵਾ ਕੀਤੀ, ਉਸ ਤੋਂ ਪ੍ਰਭਾਵਿਤ ਹੋ ਕੇ ਜੋ ਕਿਸਾਨ ਯੂਨੀਅਨ ਜੋ ਕਾਦੀਆਂ, ਉਹਨਾਂ ਵੱਲੋਂ ਇਹ ਹੋਕਾ ਦਿੱਤਾ ਜਾਏ ਵੀ ਸਾਰੀ ਜਿੰਨੇ ਵੀ ਕਿਸਾਨ ਯੂਨੀਅਨ ਦੇ ਜਿੰਨੇ ਵੀ ਵਿੰਗ ਨੇ ਜਾਂ ਯੂਨੀਅਨ ਨੇ, ਉਹ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਮੰਚ 'ਤੇ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋਈਏ। ਜੇ ਪੰਜਾਬ ਦਾ, ਪੰਜਾਬ ਦੀਆਂ ਜ਼ਮੀਨਾਂ ਦਾ, ਖੇਤ ਮਜ਼ਦੂਰਾਂ ਦਾ ਅਤੇ ਸਾਡੇ ਵਪਾਰ ਦਾ ਜੇ ਬਚਾਅ ਕਰਨਾ ਤਾਂ ਸਾਨੂੰ ਇੱਕ ਝੰਡੇ ਥੱਲੇ ਆਉਣਾ ਪਊਗਾ। ਪਹਿਲੀ ਗੱਲ ਤਾਂ ਜਿਹੜਾ ਫਰਜ਼ ਬਣਦਾ ਸੀਗਾ ਸਾਡੀ ਸਰਕਾਰ ਦਾ, ਪੰਜਾਬ ਸਰਕਾਰ ਦਾ, ਜੋ ਇਹ ਦੋ ਸੌ ਛਪੰਜਾ ਕਰੋੜ ਹੈ, ਪਤਾ ਨਹੀਂ ਛਿਹੱਤਰ ਕਰੋੜ ਦਾ ਦਾਅਵਾ ਕਰਦੇ ਨੇ ਕਿ ਅਸੀਂ ਬੰਨ੍ਹ ਪੱਕੇ ਕਰਨ ਲਈ ਜਾਂ ਦਰਿਆਵਾਂ ਦੀ ਜਾਂ ਡਰੇਨਾਂ ਦੀ ਸਫਾਈ ਲਈ ਲਾਇਆ, ਇੱਕ ਤਾਂ ਉਹ ਗਰਾਊਂਡ 'ਤੇ ਕਿਤੇ ਵੀ ਦੇਖਣ ਨੂੰ ਨਹੀਂ ਮਿਲਿਆ ਜਦੋਂ ਬਾਰਿਸ਼ਾਂ ਹੋਈਆਂ। ਦੂਜੀ ਗੱਲ, ਬੀ ਬੀ ਐਮ ਦੀ ਨੈਗਲੀਜੀਐਂਸ 'ਤੇ ਸਵਾਲ ਆਪਾਂ ਬਾਅਦ 'ਚ ਵੀ ਉਠਾਵਾਂਗੇ, ਪਰ ਪਹਿਲਾ ਸਵਾਲ ਬਣਦਾ ਪੰਜਾਬ ਸਰਕਾਰ 'ਤੇ, ਜਿੰਨੇ ਉੱਥੇ ਸਾਡਾ ਹੱਕ ਹੀ ਗਵਾਤਾ। ਅਸੀਂ ਕਿਹੜੇ ਹੱਕ ਦੇ ਨਾਲ, ਜਦੋਂ ਸਾਡੀ ਮੈਂਬਰਸ਼ਿਪ ਖੋਹੀ ਗਈ ਅਤੇ ਇਹਨਾਂ ਨੇ ਆਵਾਜ਼ ਹੀ ਨਹੀਂ ਚੱਕੀ, ਅਸੀਂ ਹੁਣ ਕਿਹੜੇ ਹੱਕ ਦੇ ਨਾਲ ਉੱਥੇ ਬੀ ਬੀ ਐਮ ਦੇ ਵਿੱਚ ਆਪਣੀ ਆਵਾਜ਼ ਉਠਾਈਏ? ਜੇ ਇਹ ਮੈਨ ਮੇਡ ਹੈ ਤਾਂ ਐਦੂ ਵੱਡੀ ਤਰਾਸਦੀ ਜਾਂ ਤੰਗਦਿਲੀ ਕਿਸੇ ਸਟੇਟ ਦੀ ਨਹੀਂ ਹੋ ਸਕਦੀ। ਜੇ ਸੈਂਟਰ ਸਰਕਾਰ ਪੰਜਾਬ ਬਾਰੇ, ਜਿਹੜੇ ਸੂਬੇ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਹੋਣ, ਇਸ ਦੇਸ਼ ਦਾ ਢਿੱਡ ਭਰਿਆ ਹੋਵੇ, ਫੂਡ ਬਾਊਲ ਕਹੀ ਜਾਂਦੀ ਹੋਵੇ ਇੰਡੀਆ ਦੀ, ਜੇ ਉਹਦੇ ਪ੍ਰਤੀ ਇਹੋ ਜਿਹੀ ਸੋਚ ਰੱਖਦੀ ਹੈ ਸੈਂਟਰ ਸਰਕਾਰ, ਇਹੋ ਜਿਹੀ ਤੰਗਦਿਲੀ ਡੈਮੋਕ੍ਰੇਸੀ ਦੇ ਵਿੱਚ ਬਾਹਲਾ ਟਾਈਮ ਚੱਲਦੀ ਨਹੀਂ ਹੁੰਦੀ।
ਕਿਸਾਨੀ ਲਈ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਹੀ ਸਰਗਰਮ ਰਿਹਾ, ਪੰਜਾਬ ਦੇ ਕਿਸਾਨਾਂ ਨੂੰ ਬਹੁਤ ਕੁਝ ਦਿੱਤਾ ਪ੍ਰਕਾਸ਼ ਸਿੰਘ ਬਾਦਲ ਵੱਲੋਂ। ਕੀ ਲੱਗਦਾ ਵੀ ਹੁਣ ਕਿਸਾਨਾਂ ਜਿਹੜੇ ਅੱਜ ਦੀ ਅਪੀਲ ਆ ਕੋਈ ਵੱਡੀ ਜਿਹੜੀ ਰਾਹਤ ਲੈ ਕੇ ਆਏਗੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਪ੍ਰਤੀ ਅਤੇ ਖਾਸ ਕਰਕੇ ਕਿਸਾਨੀ, ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ, ਸਾਡਾ ਜਿਹੜਾ ਮੁੱਖ ਕਿੱਤਾ ਖੇਤੀ ਹੈ, ਉਹਦੇ ਤੋਂ ਹੀ ਅੱਗੇ ਸਾਡੇ ਵਪਾਰ ਚੱਲਦੇ ਨੇ, ਸਾਡੇ ਖੇਤ ਮਜ਼ਦੂਰਾਂ ਦਾ ਘਰ ਭਰਦਾ। ਸੋ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਹੀ ਲਾ ਕੇ, ਚਾਹੇ ਕਨੈਕਸ਼ਨ ਦੇਣ ਦੀ ਗੱਲ ਹੋਵੇ, ਚਾਹੇ ਫ੍ਰੀ ਬਿਜਲੀ ਦੀ ਹੋਵੇ, ਚਾਹੇ ਸੇਮ ਕੱਢਣ ਦੀ ਗੱਲ ਹੋਵੇ, ਕਿਸੇ ਤਰੀਕੇ ਦਾ, ਚਾਹੇ ਟਰੈਕਟਰ ਨੂੰ ਗੱਡਾ, ਚਾਹੇ ਮੰਡੀਆਂ ਬਣਾਉਣੀਆਂ ਹੋਣ, ਸਾਰੇ ਪਿੰਡਾਂ ਨੂੰ ਲਿੰਕ ਰੋਡ ਰਾਹੀਂ ਫੋਕਲ ਪੁਆਇੰਟਾਂ ਤੱਕ ਜੋੜਨਾ ਹੋਵੇ, ਕਿਸੇ ਵੀ ਕਿਸਾਨੀ ਪ੍ਰਤੀ ਜੋ ਵੀ ਕੰਮ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੇ ਨੇ। ਉਹ ਤੋਂ ਬਿਨਾਂ ਕਿਸੇ ਵੀ ਸਰਕਾਰ ਨੇ ਇਸ ਪੱਖੋਂ ਪੰਜਾਬ ਦੀ ਤਰੱਕੀ ਕਰਾਉਣ ਬਾਰੇ ਨਹੀਂ ਸੋਚਿਆ।
ਜੋਗੀ ਬਾਈ ਕੋਲੇ ਆਏ ਹੋ, ਅ, ਅਕਾਲੀ ਦਲ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹਨਾਂ ਨਾਲ ਰਲ ਕੇ ਚੱਲਣਾ?
ਦੇਖੋ, ਜਿਹੜੀ ਸੇਵਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨ ਜੀ ਦੀ ਹੜ੍ਹਾਂ ਵਿੱਚ, ਉਹ ਤੋਂ ਪ੍ਰਭਾਵਿਤ ਹੋਏ ਇਹ ਸਾਡੀ ਪਾਰਟੀ ਦੇ ਵੀ ਮੈਂਬਰ ਨੇ ਅਤੇ ਜਥੇਬੰਦੀ ਦੇ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਨੇ। ਸੋ ਇਹਨਾਂ ਦੀਆਂ ਵਿਚਾਰਾਂ ਆਪਣੀ ਯੂਨੀਅਨ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਇਹਨਾਂ ਨੇ ਮਨ ਬਣਾਇਆ ਕਿ ਅਸੀਂ ਹੋਕਾ ਦੇਣਾ। ਇਹਨਾਂ ਨਾਲ ਸਮੁੱਚੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ, ਬਾਈ ਗੁਰਸੇਵਕ ਗੋਲੂ ਜੀ ਹੋ ਗਏ, ਸਾਡੇ ਐਸ ਜੀ ਪੀ ਸੀ ਮੈਂਬਰ ਨੇ, ਬਲਤੇਜ ਖੋਖ ਜੀ, ਹਰੀ ਜੱਸਾ ਜੀ, ਜਿੰਨੀ ਵੀ ਟਕਸਾਲੀ ਟੀਮ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਇਸ ਗੱਲ ਦੇ ਨਾਲ ਇਹਨਾਂ ਦੀ ਬਹੁਤ ਸਹਿਮਤ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਖੇਤਰੀ ਪਾਰਟੀ ਨੂੰ ਤਕੜਾ ਕਰਕੇ ਪੰਜਾਬ ਦੇ ਵਿੱਚ ਤਰੱਕੀ ਹੋਊਗੀ। ਅਸੀਂ ਸਾਰੇ ਬਲੀਵ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਜੀ ਦੀ ਵਿਜ਼ਨ 'ਚ, ਕਿਉਂਕਿ ਉਹਨਾਂ ਦੀ ਵਿਜ਼ਨ ਤਰੱਕੀ ਨੂੰ ਉਹ ਪਹਿਲ ਦਿੰਦੇ ਨੇ, ਪੰਜਾਬ ਨੂੰ ਪਹਿਲ ਦਿੰਦੇ ਨੇ। ਸੋ ਅਸੀਂ ਉਹਨਾਂ ਦੀ ਆਈਡੀਓਲੋਜੀ 'ਚ ਬਲੀਵ ਕਰਦੇ ਹਾਂ। ਅਸੀਂ ਚੌਵੀ ਘੰਟੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ, ਸਾਰੇ ਵਿੰਗ ਜੋ ਵੀ ਉਹ ਹੋਕਾ ਦਿੰਦੇ ਨੇ ਪੰਜਾਬ ਪ੍ਰਤੀ, ਅਸੀਂ ਆਪਣੀਆਂ ਸੇਵਾਵਾਂ ਨਿਭਾਉਂਦੇ।
ਦੇਖੋ ਜੀ, ਜਦ ਦਿੱਲੀ ਬੈਠੇ ਸੀ, ਦਿੱਲੀ ਇੱਕੋ ਇੱਕ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਆ ਕੇ ਸਾਡੀ ਪਿੱਠ ਉੱਤੇ ਆ ਕੇ ਖੜੀ ਹੈ। ਤੁਸੀਂ ਦੇਖ ਲਓ, ਹੋਰ ਸਾਰੀਆਂ ਪਾਰਟੀਆਂ ਜਿਨ੍ਹਾਂ ਨੇ ਉਦੋਂ ਵੋਟਾਂ ਲਈਆਂ, ਉਦੋਂ ਆ ਕੇ ਸਾਡੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਗਏ। ਤੇ ਆਮ ਤੌਰ ਤੇ ਕਿਸਾਨ ਯੂਨੀਅਨ ਵਾਲੇ ਕਹਿੰਦੇ ਨੇ ਅਸੀਂ ਨਾਨ ਪੋਲੀਟੀਕਲ ਹੈ, ਪਰ ਫਿਰ ਵੀ ਅਸੀਂ ਸਰਕਾਰਾਂ ਬਣਾਉਣ ਲੱਗੇ ਆਪਦੀ ਇੱਕ ਗੱਲ ਨਹੀਂ ਕਹਿ ਸਕਦੇ, ਜਿਸ ਕਰਕੇ ਸਾਨੂੰ ਅੱਗੇ ਕਹਿ ਲਓ ਚੀਜ਼ਾਂ ਲੈਣ 'ਚ ਮੁਸ਼ਕਿਲ ਆਉਂਦੀ ਹੈ। ਜੇ ਅਸੀਂ ਇੱਕ ਪਾਰਟੀ ਨੂੰ ਸਪੋਰਟ ਕਰੀਏ, ਇੱਕ ਝੰਡੇ ਥੱਲੇ ਆਈਏ, ਤਾਂ ਅਸੀਂ ਜਿਵੇਂ ਚਾਹੀਏ ਉਵੇਂ ਮੰਗਾਂ ਮਨਵਾ ਸਕਦੇ ਹਾਂ। ਤੇ ਪਰ ਅਕਾਲੀ ਦਲ ਸ਼ੁਰੂ ਤੋਂ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਪਾਰਟੀ ਹੈ। ਇਹਨੇ ਹੁਣ ਜਿੰਨੀ ਸਾਡੇ ਪਟਿਆਲੇ ਜ਼ਿਲ੍ਹੇ ਦੀ ਕਹਿ ਲਓ ਜਿੰਨੇ ਵੀ ਬੇਈਮਾਨ ਤੇ ਕਰਪਟ ਬੰਦੇ ਸੀ, ਉਹਨਾਂ ਨੂੰ ਪਰੇ ਕਰਤਾ ਤਾਂ ਕਿ ਚੰਗੇ ਬੰਦਿਆਂ ਨੂੰ ਮੌਕਾ ਮਿਲੇ, ਤਾਂ ਕਰਕੇ ਆਉਣ ਵਾਲੀ ਜਨਰੇਸ਼ਨ ਲਈ। ਹੁਣ ਜਿਵੇਂ ਪ੍ਰਧਾਨ ਜੀ ਤੁਸੀਂ ਦੇਖ ਸਕਦੇ ਹੋ, ਇੱਕ ਯੰਗ ਲੜਕਾ ਅੱਗੇ, ਜਿਵੇਂ ਯੰਗ ਮੁੰਡਿਆਂ ਨੂੰ ਚਾਂਸ ਮਿਲ ਰਿਹਾ, ਇਹਨਾਂ ਨੂੰ ਪੰਜਾਬ ਨੂੰ ਅੱਗੇ ਵਧਾਉਣ ਦਾ ਮੌਕਾ ਮਿਲ ਰਿਹਾ, ਸਾਨੂੰ ਵੀ ਇਹਨਾਂ ਦਾ ਹੱਥ ਵਟਾਉਣਾ ਚਾਹੀਦਾ।
ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਲੈਵਲ ਤੇ ਆ ਜਾਂ ਪੰਜਾਬ ਲੈਵਲ ਤੇ ਇਹਨਾਂ ਨਾਲ ਕੰਮ?
ਜ਼ਿਲ੍ਹਾ ਲੈਵਲ ਤੇ ਅਸੀਂ ਇਹਨਾਂ ਨੂੰ ਅਜੇ ਹਮਾਇਤ ਦੇਣ ਦਾ ਕਹਿ ਲਓ ਇਹਨਾਂ ਨੂੰ ਆਸ਼ਵਾਸਨ ਦਿੱਤਾ। ਅਸੀਂ ਸੰਯੁਕਤ ਕਿਸਾਨ ਮੋਰਚੇ 'ਚ ਵੀ ਇਹ ਗੱਲ ਚੱਕਾਂਗੇ। ਇਹ ਬਹੁਤ, ਕਿਉਂਕਿ ਅਜੇ ਤੱਕ ਜਿੰਨਾ ਵੀ ਮਾਹੌਲ ਬਣਿਆ ਤੁਸੀਂ ਦੇਖ ਲਓ, ਸਾਰੀਆਂ ਪਾਰਟੀਆਂ ਸਾਰੇ ਕਿਤੇ ਆਰਐਸਐਸ ਤੋਂ ਕੰਟਰੋਲਡ ਨੇ। ਇੱਕੋ ਇੱਕ ਅਕਾਲੀ ਦਲ ਹੈ ਜਿਹੜਾ ਸੁਖਬੀਰ ਜੀ ਕਿਸਾਨਾਂ ਲਈ, ਹੱਕਾਂ ਲਈ ਐਨ ਡਟ ਕੇ ਖੜ ਰਹੇ ਨੇ, ਤੇ ਸਾਨੂੰ ਇਹਨਾਂ ਦੀ ਉਮੀਦ ਹੈ। ਨਹੀਂ ਫਿਰ ਸਭ ਟੋਟਲ ਪੋਲੀਟੀਕਲ ਸਿਸਟਮ ਤੋਂ ਵਿਸ਼ਵਾਸ ਉੱਠ ਜੂਗਾ ਜੇ ਇਹ ਪਾਰਟੀ ਵੀ ਸਾਡੇ ਨਾਲ ਹੁਣ ਨਹੀਂ ਖੜੂਗੀ।
ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪਹਿਲੇ ਹੀ ਨਾਅਰਾ ਸੀ, ਰਾਜ ਨਹੀਂ ਸੇਵਾ। ਠੀਕ ਹੈ, ਲ- ਜੇ ਸੇਵਾ ਕੀਤੀ ਹੈ ਤਾਂ ਰਾਜ ਭਾਗ ਲੋਕੀ ਬਾਅਦ ਚ ਦਿੰਦੇ ਨੇ। ਅੱਜ ਪੰਜਾਬ ਤੇ ਇੰਨੀ ਮਹਾਕਰੋਪੀ ਜਿਹੜੀ ਆਈ ਹੈ ਹੜ੍ਹਾਂ ਦੀ, ਉਸ ਨੂੰ ਦੇਖਦੇ ਹੋਏ ਪ੍ਰਧਾਨ ਜੀ ਨੇ ਫੈਸਲਾ ਕਰਿਆ ਵੀ ਸਾਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਔਰ ਸਾਡਾ ਜਿਹੜਾ ਮੋਟਿਵ ਹੈ ਉਹ ਵੀ ਸੇਵਾ ਦਾ ਹੀ ਹੈ। ਸੋ ਆਪਣੀ ਸਮੁੱਚੀ ਪਾਰਟੀ ਨੂੰ, ਸ਼੍ਰੋਮਣੀ ਦ- ਅਕਾਲੀ ਦਲ ਨੂੰ ਲੈ ਕੇ ਪ੍ਰਧਾਨ ਜੀ ਨੇ ਉਪਰਾਲਾ ਕੀਤਾ। ਸਾਰੇ ਤੁਸੀਂ ਦੇਖੋ, ਤੁਹਾਡੇ ਵੱਖ-ਵੱਖ ਚੈਨਲਾਂ ਰਾਹੀਂ ਸਵੇਰ ਤੋਂ ਲਾ ਕੇ ਰਾਤ ਤੱਕ ਬਾਦਲ ਸਾਹਿਬ ਹਰ ਇੱਕ ਮਤਲਬ ਫਲੱਡ ਏਰੀਏ 'ਚ ਰਾਤਾਂ ਦੇ ਬਾਰਾਂ ਬਾਰਾਂ ਵਜੇ ਲੋਕਾਂ ਦੀ ਸਾਰ ਲੈਂਦੇ ਰਹੇ। ਔਰ ਜਿਹੜੀ ਮੌਜੂਦਾ ਸਰਕਾਰ ਤੀ, ਉਹ ਜਾ ਕੇ ਆਈ ਸੀ ਯੂ ਆਪਣੇ ਜਾ ਕੇ ਹਸਪੀਟਲ 'ਚ ਭਰਤੀ ਹੋ ਗਈ, ਕਿਉਂਕਿ ਜਿਹੜਾ ਲੋਕਾਂ ਦਾ ਸੁੱਖ ਦੁੱਖ ਹੈ, ਉਹ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਕਿਸਾਨਾਂ ਦੀ ਪਾਰਟੀ ਹੈ। ਔਰ ਸਭ ਤੋਂ ਵੱਧ ਇਹ ਜਿਹੜੀ ਕਿਸਾਨਾਂ ਨੂੰ ਮਾਰ ਪਈ ਹੈ, ਚਾਰ ਲੱਖ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਹੜ੍ਹਾਂ ਦੀ ਮਾਰ ਹੇਠ ਆ ਗਈ, ਉੱਥੇ ਰੇਤਾ ਚੜ੍ਹ ਗਿਆ। ਕਈ ਤਾਂ ਪਟਿਆਲੇ ਅਸੀਂ ਘਨੌਰ ਵੱਲ ਗਏ, ਉਹਦਾ ਮਤਲਬ ਜਿਹੜਾ ਖੇਤ ਸੀ ਉਹ ਘੱਗਰ 'ਚ ਹੀ ਸਮਾ ਗਿਆ। ਸੋ ਇਹੋ ਜਿਹੀ ਜਿਹੜੀ ਹਾਲਾਤ ਨੇ, ਇਹ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਹੈ, ਜਿਹੜੇ ਸਾਡੇ ਸੁਖਬੀਰ ਸਿੰਘ ਬਾਦਲ ਜੀ ਨੇ, ਅਕਾਲੀ ਦਲ ਵਾਲੇ ਹੀ ਸਮਝ ਸਕਦੇ ਨੇ ਔਰ ਉਹੀ ਸੇਵਾ ਕਰ ਸਕਦੇ ਨੇ। ਸੋ ਅਸੀਂ ਤਾਂ ਸੇਵਾਦਾਰ ਦੇ ਨਾਤੇ ਕੰਮ ਕਰ ਰਹੇ ਹਾਂ ਔਰ ਸਮੁੱਚੀ ਜਿਹੜੀ ਅਸੀਂ ਉਹਨਾਂ ਦੀ ਟੀਮ ਆ। ਦੇਖੋ, ਅੱਜ ਜਿਹੜੇ ਜੋਗੀ ਜੀ, ਤੁਹਾਨੂੰ ਮੈਂ ਇਹ ਕੱਢ ਦੇਵਾਂ, ਸਾਡੇ ਨਾਲ ਤਾਂ ਪੁਰਾਣੇ ਅਕਾਲੀ ਦਲ ਦੇ ਨੇ, ਪਰ ਜਿਹੜੇ ਰਾਜੇਵਾਲ ਸਾਹਿਬ ਨੇ ਵੀ ਤਾਂ ਸਟੇਟਮੈਂਟ ਦੇ ਹੀ ਦਿੱਤੀ ਵੀ ਜਿਹੜਾ ਚੰਗਾ ਕੰਮ ਕਰੂਗਾ ਅਸੀਂ ਉਹਨਾਂ ਦੇ ਨਾਲ ਹੈ। ਅੱਜ ਸਾਰੀ ਕਿਸਾਨ ਯੂਨੀਅਨ ਸਾਡੇ ਉੱਥੇ ਬੰਨ੍ਹ ਤੇ ਬਣਾਉਣ ਵਾਸਤੇ ਬਾਦਲ ਸਾਹਿਬ ਸ਼ੁਤਰਾਣੇ ਆਏ, ਨੌ ਹਜ਼ਾਰ ਲੀਟਰ ਡੀਜ਼ਲ ਦਿੱਤਾ, ਤਿੰਨ ਲੱਖ ਰੁਪਏ ਕੈਸ਼ ਦਿੱਤੇ। ਜੇ ਮੈਂ ਕਹਿੰਦਾ ਉਹ ਮਦਦ ਨਾ ਕੀਤੀ ਹੁੰਦੀ ਤਾਂ ਸਾਡੇ ਬੰਨ੍ਹ ਟੁੱਟ ਜਾਣੇ ਤੇ ਉੱਥੇ ਜਿਹੜੇ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋ ਜਾਣੀ ਸੀ। ਅੱਜ ਜਿੰਨੇ ਵੀ ਕਿਸਾਨ ਯੂਨੀਅਨ ਦੇ ਉੱਥੇ ਜਥੇਬੰਦੀਆਂ ਨੇ, ਅੱਜ ਉਹ ਪ੍ਰਧਾਨ ਸਾਹਿਬ ਨੂੰ ਕਹਿੰਦੀਆਂ ਨੇ ਵੀ ਸਾਡੇ ਤੋਂ ਮਤਲਬ ਪਿਛਲੇ ਦਿਨੀ ਜੋ ਵਾਪਰਿਆ ਉਹ ਠੀਕ ਨਹੀਂ, ਤੇ ਅਸੀਂ ਆਉਣ ਵਾਲੇ ਸਮੇਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਸਾਥ।